ਭਾਈ ਦਾਦੂ ਕੀ ਨਾਂ ਟਾਡਾ ਤੇ ਇਹ ਜਿੰਨਾ ਦੀ ਡੈਥ ਹੋਈ ਹੈ ਤੁਹਾਡੇ ਕੀ ਲੱਗਦੇ ਹੈ ਤੇ ਕੱਜ ਕਿੰਨੇ ਦਿਨ ਹੋ ਗਏ ਨੇ ਮੇਰਾ ਨਾਮਿੰਦਰ ਵਾਸੀ ਹਾਂ ਬਾਦਨ ਦਾ ਨਾਮ ਪੱਪੂ ਮਜੀਆ ਹੈ ਇਹ ਇਹ ਜਿਹੜੇ ਜਿੰਨਾ ਦੀ ਡੈਥ ਹੋਈ ਹੈ ਕੀ ਲੱਗਦੇ ਤੁਹਾਡੇ ਇਹ ਮੇਰਾ ਵੱਡਾ ਭਰਾ ਹੈ ਤੇ ਕੱਜ ਕਿੰਨੇ ਦਿਨ ਹੋ ਗਏ ਹੈ ਇਹਨਾਂ ਦੀ ਲਾਸ਼ ਨਹੀਂ ਲੱਭਣ ਦੀ ਤੇ 50 ਕਿੰਨੇ ਹੋ ਗਏ ਆ ਇਸ ਤਰ੍ਹਾਂ ਇਹ ਬਣਾਵਾ ਪਰਿਆ ਕੈ ਕਰੂਏ ਤਾਲ ਕੱਢਣੋਂ ਉਥੇ ਪਹਿਲੀ ਚ ਇਹ ਕਹਿੰਦੇ ਪਹਿਲੀ ਨਹੀਂ ਤਾਲ ਕੱਢਦੇ ਆਈ ਆਈ ਤਾਲ ਕੱਢਦੇ ਕੱਢਦੇ ਨੂੰ ਰੋਟੀ ਖਾ ਕੇ ਪੰਪੀ ਤੇ ਪਾਣੀ ਪੀਕਾ ਬਾਦ ਮੁਰਗੇ ਫਿੰਦਾ ਆ ਚਲੀਏ ਪਹਾੜ ਪਰੇ ਛਤੇ ਨੇ ਬਲਿਆਂ ਤੇ ਬਲੇ ਛਤੇ ਬਲਿਆਂ ਤੋਂ ਪੈਰ ਤਲ ਵੀ ਜਾਂਦਾ ਗੋਤੇ ਖਾਣ ਆ ਮੈਂ ਧੋੜਾ ਧੋੜਾ ਪਿਆ ਜਾਂ ਮੈਨੂੰ ਕਿਹੜੀ ਜਾਤੀ ਥਾਰੀ ਦੀ ਉਹ ਡੁੱਬ ਗਿਆ ਮੇਰਾ ਕਿੰਨੇ ਬੱਚੇ ਇਹਨਾਂ ਦੇ ਵਿਆਹੇ ਕਿ ਕੁਆੜੇ ਸੀ ਹਾਂਜੀ ਇੱਕ ਵੈ ਇੱਕ ਕੁਆਰਾ ਵਨ ਦੋ ਕੁੜੀਆਂ ਵੈ ਜਾਂਦੀਆਂ ਸੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ? ਹੋਇਆ ਮੰਗ ਮੰਗ ਰਹੇ ਆ ਇਹ ਮਿਹਦੇ ਪਰ ਆਈ ਇਹ লাশ ਇਹਨਾਂ ਨੂੰ ਲੰਬੀ ਜਾਵੇ। ਅਸੀਂ ਬੁਨਾਹ ਘਾਟੇ ਕੱਢ ਗਰੀਬ ਹੋ ਜਾਣੇ ਮੜ ਫੜਿਆ ਨੂੰ ਉਹ ਸਰਕਾਰ ਦਾਦੂ ਕੀ ਨਾਂ ਟਾਡਾ ਤੇ ਇਹ ਜਿੰਨਾ ਦੀ ਡੈਥ ਹੋਈ ਹੈ ਤੁਹਾਡੇ ਕੀ ਲੱਗਦੇ ਹੈ ਤੇ ਅੱਜ ਕਿੰਨੇ ਦਿਨ ਹੋ ਗਏ ਨੇ ਮੇਰਾ ਨਾਮ ਹਿੰਦਰਵਾਸੀ ਬੰਦੇ ਦਾ ਨਾਮ ਪੱਪੂ ਮਜੀਆ ਹੈ ਇਹ ਇਹ ਜਿਹੜੇ ਜਿੰਨਾ ਦੀ ਡੈਥ ਹੋਈ ਹੈ ਕੀ ਲੱਗਦੇ ਤੁਹਾਡੇ ਇਹ ਮੇਰਾ ਬੰਦਾ ਭਰਾ ਹੈ ਤੇ ਅੱਜ ਕਿੰਨੇ ਦਿਨ ਹੋ ਗਏ ਹੈ ਇਹਨਾਂ ਦੀ ਲਾਸ਼ ਨਹੀਂ ਲੱਭਣ ਦੀ ਇਹ 50 ਕਿੰਨੇ ਹੋ ਗਏ ਹੈ ਕਿਸ ਤਰ੍ਹਾਂ ਇਹ ਬਣਾ ਵਾਪਰੇ ਹੈ ਇਹ ਕਰਵਾਏ ਤਾਂ ਹਲਕਟ ਨੂੰ ਉਥੇ ਪਹਿਲੀ ਚ ਇਹ ਕਹਿੰਦੇ ਪਹਿਲੀ ਨਹੀਂ ਤਾਲ ਕੱਢਦੇ ਆਈ ਆਈ ਤਾਲ ਕੱਢਦੇ ਕਰਦੇ ਰੋਟੀ ਖਾ ਕੇ ਪੰਪੀ ਤੇ ਪਾਣੀ ਪੀਤਾ ਬਾਦ ਮੁਰਗੇ ਕਹਿੰਦਾ ਆ ਚਲੀਏ ਪਾਰ ਪਲੇ ਛੱਤੇ ਨਵਲਿਆਂ ਤੇ ਬਲੇ ਛੱਤੇ ਬਲਿਆਂ ਤੋਂ ਪੈਰ ਤਲ ਵੀ ਜਾਂਦਾ ਗੋਤੇ ਖਾਣੇ ਮੈਂ ਧੋੜਾ ਧੋੜਾ ਕੇ ਜਾਂ ਮੈਨੂੰ ਕਿਹੜੀ ਜਾਂਚੀ ਤਾਰੀ ਦੀ ਉਹ ਡੁੱਬ ਗਿਆ ਮੇਰਾ ਕਿੰਨੇ ਬੱਚੇ ਇਹਨਾਂ ਦੇ ਵਿਆਹੇ ਕਿ ਕੁਆੜੇ ਹੀ ਹੈ ਹਾਂਜੀ ਇੱਕ ਵਿਆਹ ਇੱਕ ਕੁਆਰਾ ਵਨ ਦੋ ਗੁੜੀਆਂ ਵੈਹੀਆਂ ਹੋਈਆਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਤੁਸੀਂ ਹੋਇਆ ਮੰਗ ਮੰਗਣਿਆ ਇਹ ਮਿਹਦੇ ਭਰਾ ਹੀ ਯਹੀ ਲਾਸ਼ ਇਹਨਾਂ ਨੂੰ ਲੰਬੀ ਆਵੇ ਹੋਰ ਬੁਣਾ ਘਟੇ ਕੱਢ ਗਰੀਬ ਹੋ ਜਾਣੇ ਮੜ ਫੜੇ ਆਨੂ ਗੋ ਸਰਕਾਰ ਪਾਈ ਦਾਦੂ ਕੀ ਨਾ ਟਾਡਾ ਤੇ ਇਹ ਜਿੰਨਾ ਡੈਥ ਹੋਇਆ ਟਾਡੇ ਕੀ ਲੱਗਦੇ ਹੀ ਤੇ ਕੱਜ ਕਿੰਨੇ ਦਿਨ ਹੋ ਗਏ ਨੇ ਮੇਰਾ ਨਾਮ ਅਮਿੰਦਰ ਵਾਸੀ ਬਾਦ ਦਾ ਨਾਮ ਪਪੂ ਮਝਿਆ ਇਹ ਇਹ ਜਿਹੜੇ ਜਿੰਨਾਂ ਦੀ ਡੈਥ ਹੋਈ ਇਹ ਕੀ ਲੱਗਦੇ ਥਾਡੇ ਇਹ ਮੇਰਾ ਵੱਡਾ ਭਰਾ ਹੈ ਤੇ ਅੱਜ ਕਿੰਨੇ ਦਿਨ ਹੋ ਗਏ ਐਨਾਂ ਦੀ ਲਾਸ਼ ਨਹੀਂ ਲੱਭਣ ਦੀ ਇਹ 50 ਕਿੰਨੇ ਹੋ ਗਏ ਇਸ ਤਰ੍ਹਾਂ ਇਹ ਬਣਾ ਵਾਪਰੇ ਆਈ ਇਹ ਕੀ ਕਰੂਗਾ ਇਹ ਤਾਲ ਕੱਢਣੋਂ ਉੱਥੇ ਪਹਿਲੀ ਚ ਇਹ ਕਹਿੰਦੇ ਪਹਿਲੀ ਨਹੀਂ ਹਾਂ ਤਾਲ ਕੱਢਦੇ ਆਈ ਤਾਲ ਕੱਢਦੇ ਕਰਦੇ ਨੂੰ ਰੋਟੀ ਖਾ ਕੇ ਬੰਬੀ ਤੇ ਪਾਣੀ ਪੀਤਾ ਬਾਅਦ ਮੁਰਗੇ ਕਹਿੰਦਾ ਆ ਚੱਲੀਏ ਬਾਹਰ ਪਰੇ ਸਿੱਟੇ ਨੇ ਬਲਿਆਂ ਤੇ ਉਹਨੇ ਛੁੱਟੇ ਬਲੇ ਤਾਂ ਪਹਾੜ ਤਲ ਮੁਜਾਦਾ ਗੋਤੇ ਖਾਣ ਆ ਮੈਂ ਧੋੜਾ ਧੋੜਾ ਪਿਆ ਜਾਂ ਮੈਨੂੰ ਕਿਹੜੀ ਜਾਂਚ ਹੀ ਕਰੀ ਉਹ ਡੁੱਬ ਗਿਆ ਮੇਰਾ ਕਿੰਨੇ ਬੱਚੇ ਇਹਨਾਂ ਦੇ ਵਿਆਹ ਹੀ ਕਿ ਕੁਆੜੇ ਸੀ ਹਾਂਜੀ ਇੱਕ ਵੈ ਇੱਕ ਕੁਆਰਾ ਵਨ ਦੋ ਕੁੜੀਆਂ ਵੈ ਜਾਂਦੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਸੀ ਹੋਇਆ ਮੰਗ ਮੰਗਨੇ ਆ ਇਹ ਮੈਸਡੇ ਪਰ ਆ ਗਈ ਜਿਹੜੀ লাশ ਇਹਨਾਂ ਨੂੰ ਲੰਮੀ ਆਵੇ ਉਹ ਮੁਨਾ ਘਾਡੇ ਕੱਢ ਗਰੀ ਬਹੁਤ ਹੋ ਗਨੇ ਮੜ ਦਫੜਾ ਨੂੰ ਗੋ ਸਰਕਾਰ ਦਾਦੋ ਕੀ ਨਾ ਢਾਡਾ ਤੇ ਇਹ ਜਿੰਨਾ ਦੀ ਡੈਥ ਹੋਈ ਹੈ ਤੁਹਾਡੇ ਕੀ ਲੱਗਦੇ ਹੈ ਤੇ ਅੱਜ ਕਿੰਨੇ ਦਿਨ ਹੋ ਗਏ ਨੇ ਮੇਰਾ ਨਾਮ ਇਹਨਦਰ ਹੈ ਵੀ ਸੀ ਬਾਦ ਦਾ ਨਾਮ ਪੱਪੂ ਮਜੀਆ ਹੈ ਇਹ ਇਹ ਜਿਹੜੇ ਜਿੰਨਾ ਦੀ ਡੈਥ ਹੋਈ ਹੈ ਕੀ ਲੱਗਦੇ ਤੁਹਾਡੇ ਇਹ ਮੇਰਾ ਬੰਦਾ ਭਰਾ ਹੈ ਤੇ ਅੱਜ ਕਿੰਨੇ ਦਿਨ ਹੋ ਗਏ ਹੈ ਇਹਨਾਂ ਦੀ ਲਾਸ਼ ਨਹੀਂ ਲੱਭਣ ਜੀ ਇਹ 50 ਘੰਟੇ ਹੋ ਗਏ ਆ ਜੀ ਤੇ ਕਿਸ ਤਰ੍ਹਾਂ ਇਹ ਬਣਾ ਵਾਪਰੇ ਆਈ ਇਹ ਕੀ ਕਰੂਗਾ ਇਹ ਤਾਂ ਹਲ ਕੱਢਣ ਉਹ ਤੇ ਪਹਿਲੀ ਚ ਇਹ ਕਹਿੰਦੇ ਪਹਿਲੀ ਨਹੀਂ ਜੀ ਤਾਲ ਕੱਢਦੇ ਆਈ ਆਈ ਤਾਲ ਕੱਢਦੇ ਕੱਢਦੇ ਨੂੰ ਰੋਟੀ ਖਾ ਕੇ ਪੰਪੀ ਤੇ ਪਾਣੀ ਪੀਤਾ ਬਾਦ ਮੁਰਗੇ ਫਿੰਦਾ ਆ ਚਲੀਏ ਪਹਾੜ ਪਰੇ ਛੇਨ ਬਲਿਆਂ ਤੇ ਬਲੇ ਛੇਤੇ ਬਲਿਆਂ ਤੋਂ ਪਹਾੜ ਤਲ ਵੀ ਜਾਂਦਾ ਗੋਤੇ ਖਾਣ ਆ ਮੈਂ ਧੋੜਾ ਧੋੜਾ ਪਿਆ ਜਾਂ ਮੈਨੂੰ ਕਿਹੜੀ ਜਾਤੀ ਥਾਰੀ ਵੱਡੋ ਬਗਿਆ ਮੇਰਾ ਕਿੰਨੇ ਬੱਚੇ ਇਹਨਾਂ ਦੇ ਵਿਆਹੇ ਕਿ ਕੁਆੜੇ ਹੀ ਹਾਂਜੀ ਇੱਕ ਵੈ ਇੱਕ ਕੁਆਰਾ ਵਨ ਦੋ ਕੁੜੀਆਂ ਵੈਈਆਂ ਹੋਈਆਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਤੁਸੀਂ ਹੋਇਆ ਮੰਗ ਮੰਗਨੇ ਆ ਈਮਰ ਦੇ ਪਰ ਆਈ ਇਹ লাশ ਨਦੀ ਆਵੇ ਹੋਈ ਬੁਣਾ ਘਾਟੇ ਕੱਢ ਗਰੀਬ ਹੋ ਜਾਣੇ ਮਰ ਫੜ ਜਾਣ ਨੂੰ ਕੋਈ ਗੋ ਸਰਕਾਰ ਭਾਈ ਦਾਦੂ ਕੀ ਨਾ ਢਾਟਾ ਤੇ ਇਹ ਜਿੰਨਾ ਡੈਥ ਹੋਇਆ ਢਾਡੇ ਕੀ ਲੱਗਦੇ ਤੇ ਕੱਜ ਕਿੰਨੇ ਦਿਨ ਹੋ ਗਏ ਨੇ ਮੇਰਾ ਨਾਮ ਇੰਦਰ ਮਸੀਹ ਬਾਦ ਦਾ ਨਾਮ ਪੱਪੂ ਮਸੀਹ ਆਈ ਇਹ ਇਹ ਜਿਹੜੇ ਜਿੰਨਾਂ ਦੀ ਡੈਥ ਹੋਈ ਇਹ ਕੀ ਲੱਗਦੇ ਠਾਡੇ ਇਹ ਮੇਰਾ ਬੱਡਾ ਭਰਾ ਹੈ ਅੱਜ ਕਿੰਨੇ ਦਿਨ ਹੋ ਗਏ ਐਨਾਂ ਦੀ ਲਾਸ਼ ਨਹੀਂ ਲੱਭਣ ਦੀ ਇਹ 50 ਕਿੰਨੇ ਹੋ ਗਏ ਆਈ ਕਿਸ ਤਰ੍ਹਾਂ ਇਹ ਬਣਾਵਾ ਪਰਿਆ ਇਹ ਕੀ ਕਰਵਾਏ ਤਾਲ ਕੱਢਣ ਉਥੇ ਪਹਿਲੀ ਚ ਇਹ ਕਹਿੰਦੇ ਪਹਿਲੀ ਨਹੀਂ ਹਾਂ ਤਾਲ ਕੱਢਦੇ ਆਈ ਆਈ ਤਾਲ ਕੱਢਦੇ ਕੱਢਦੇ ਨੂੰ ਰੋਟੀ ਖਾ ਕੇ ਪੰਪੀ ਤੇ ਪਾਣੀ ਪੀਤਾ ਬਾਦ ਮੁਰਗੇ ਫਿੰਦਾ ਆ ਚਲੀਏ ਪਹਾੜ ਪਰੇ ਸੁੱਤੇ ਨੇ ਬळ्या ਤੇ ਉਹਨੇ ਛੁੱਟੇ ਬਲੇ ਤਾਂ ਪਹਾੜ ਤਲ ਮੁ ਗਿਆ ਦਾ ਗੋਤੇ ਖਾਣੇ ਮੈਂ ਧੋੜਾ ਧੋੜਾ ਪਿਆ ਜਾਂ ਮੈਨੂੰ ਕਿਹੜੀ ਜਾਂਚੀ ਤਾਰੀ ਦੀ ਉਹ ਡੁੱਬ ਗਿਆ ਮੇਰਾ ਕਿੰਨੇ ਬੱਚੇ ਇਹਨਾਂ ਦੇ ਵਿਆਹੇ ਕਿ ਕੁਆੜੇ ਸੀ ਹਾਂਜੀ ਇੱਕ ਵੈ ਇੱਕ ਕੁਆਰਾ ਵਨ ਦੋ ਕੁੜੀਆਂ ਵੈ ਜਾਂਦੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਸੀ ਹੋਇਆ ਮੰਗ ਮੰਗਨੇ ਆ ਇਹ ਮੈਸ ਦੇ ਪਰ ਆ ਗਈ ਜੀ লাশ ਇਹਨਾਂ ਨੂੰ ਲੰਮੀ ਜਾਵੇ ਅਸੀਂ ਉਹਨਾਂ ਘਟੇ ਕੱਢ ਗਰੀ ਬਹੁਤ ਹੋ ਗਨੇ ਮੜ ਦਫੜਾਂ ਨੂੰ ਬਹੁਤ ਸਰਕਾਰ ਭਾਈ ਦਾਦੂ ਕੀ ਨਾ ਟਾਡਾ ਤੇ ਇਹ ਜਿੰਨਾ ਦੀ ਡੈਥ ਹੋਈ ਹੈ ਤੁਹਾਡੇ ਕੀ ਲੱਗਦੇ ਹੈ ਤੇ ਅੱਜ ਕਿੰਨੇ ਦਿਨ ਹੋ ਗਏ ਨੇ ਮੇਰਾ ਨਾਮ ਇਹਨਦਰ ਹੈ ਬਾਦ ਦਾ ਨਾਮ ਪੱਪੂ ਮਹੀਆ ਹੈ ਇਹ ਇਹ ਜਿਹੜੇ ਜਿੰਨਾ ਦੀ ਡੈਥ ਹੋਈ ਹੈ ਕੀ ਲੱਗਦੇ ਤੁਹਾਡੇ ਇਹ ਮੇਰਾ ਵੱਡਾ ਭਰਾ ਹੈ ਤੇ ਅੱਜ ਕਿੰਨੇ ਦਿਨ ਹੋ ਗਏ ਹੈ ਇਹਨਾਂ ਦੀ ਲਾਸ਼ ਨਹੀਂ ਲੱਭਣ ਜੀ ਇਹ ਪੰਜਾਬ ਹੀ ਦੇਉਗੀ ਕਿ ਕਿਸ ਤਰ੍ਹਾਂ ਇਹ ਮਾਣਾ ਵਾਪਰੇ ਆਈ ਇਹ ਹੀ ਕਰੂਗਾ ਇਹ ਤਾਲ ਕੱਢਣ ਉੱਥੇ ਪੈਰੀ ਚ ਇਹ ਕਹਿੰਦੇ ਪੈਰੀ ਨਹੀਂ ਹਾਂ ਤਾਲ ਕੱਢਦੇ ਆਈ ਆਈ ਤਾਲ ਕੱਢਦੇ ਕਰਦੇ ਤੂੰ ਰੋਟੀ ਖਾ ਕੇ ਪੰਪੀ ਤੇ ਪਾਣੀ ਪੀਤਾ ਬਾਦ ਮੁਰਕੇ ਬਿੰਦਾ ਆ ਚਲੀਏ ਪਹਾੜ ਪਰੇ ਛੱਤੇ ਨੇ ਬਲਿਆਂ ਤੇ ਬਲੇ ਛੱਤੇ ਬਲਿਆਂ ਤੋਂ ਪੈਰ ਤਲ ਵੀ ਗਿਆ ਦਾ ਗੋਤੇ ਖਾਣੇ ਮੈਂ ਤੋੜਾ ਤੋੜਾ ਗਿਆ ਮੈਨੂੰ ਕਿਹੜੀ ਜਾਚੀ ਤਾਰੀ ਦੀ ਉਹ ਡੁੱਬ ਗਿਆ ਮੇਰਾ ਕਿੰਨੇ ਬੱਚੇ ਇਹਨਾਂ ਦੇ ਵਿਆਹੇ ਕਿ ਕੁਆੜੇ ਸੀ ਹਾਂਜੀ ਇੱਕ ਵਾਹ ਇੱਕ ਕੁਆਰਾ ਵਨ ਦੋ ਕੁੜੀਆਂ ਵੈਈਆਂ ਹੋਈਆਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਤੁਸੀਂ ਹੋਇਆ ਮੰਗ ਮੰਗਣਿਆ ਵੀ ਸਾਡੇ ਪਰ ਆ ਗਈ ਲਾਸ਼ ਨਦੀ ਜਾਵੇ ਮੁੰਨਾ ਘਾਟੇ ਕੱਢ ਗਰੀ ਬਹੁਤ ਹੋ ਗਨੇ ਮਰ ਜਪੜਿਆ ਨੂੰ ਕੋਈ ਗੌਰ ਸਰਕਾਰ ਦਾਦੂ ਕੀ ਨਾ ਟਾ ਡਾ ਤੇ ਇਹ ਜਿੰਨਾ ਦੀ ਡੈਥ ਹੋਈ ਹੈ ਤੁਹਾਡੇ ਕੀ ਲੱਗਦੇ ਹੈ ਤੇ ਅੱਜ ਕਿੰਨੇ ਦਿਨ ਹੋ ਗਏ ਨੇ ਮੇਰਾ ਨਾਮ ਅਮਿੰਦਰ ਵਾਸੀ ਹੁਣ ਦਾ ਨਾਮ ਕਪੂ ਮਸੀਹ ਹੈ ਇਹ ਇਹ ਜਿਹੜੇ ਜਿੰਨਾ ਦੀ ਡੈਥ ਹੋਈ ਹੈ ਕੀ ਲੱਗਦੇ ਤੁਹਾਡੇ ਇਹ ਮੇਰਾ ਵੱਡਾ ਭਰਾ ਹੈ ਤੇ ਅੱਜ ਕਿੰਨੇ ਦਿਨ ਹੋ ਗਏ ਹੈ ਇਹਨਾਂ ਦੀ ਲਾਸ਼ ਨਹੀਂ ਲੱਭਣ ਦੀ ਇਹ 50 ਘੰਟੇ ਹੋ ਗਏ ਆਈ ਤੇ ਕਿਸ ਤਰ੍ਹਾਂ ਇਹ ਬਣਾ ਵਾਪਰੇ ਆਈ ਇਹ ਕੀ ਕਰੂਗਾ ਇਹ ਤਾਂ ਹਾਲ ਕੱਢਣ ਉਹ ਤੇ ਪੈਰੀ ਚ ਇਹ ਕਹਿੰਦੇ ਪੈਰੀ ਨਹੀਂ ਤਾਲ ਕੱਢਦੇ ਆਈ ਆਈ ਤਾਲ ਕੱਢਦੇ ਕੱਢਦੇ ਤੂੰ ਰੋਟੀ ਖਾ ਕੇ ਬੰਬੀ ਤੇ ਪਾਣੀ ਪੀਤਾ ਬਾਦ ਮੁਰਗੇ ਵਿੰਦਾ ਆ ਚਲੀਏ ਬਾਹਰ ਫਲੇ ਛੱਤੇ ਨੇ ਬळ्या ਤੇ ਬਲੇ ਛੱਤੇ ਬळ्या ਤੋਂ ਬਾਹਰ ਤਲ ਬਿਜਾਉਦਾ ਗੋਤੇ ਖਾਣੇ ਵੇ ਮੈਂ ਧੋੜਾ ਧੋੜਾ ਪਿਆ ਜਾਂ ਮੈਨੂੰ ਕਿਹੜੀ ਜਾਚੀ ਤਾਰੀ ਦੀ ਉਹ ਡੁੱਬ ਗਿਆ ਮੇਰਾ ਕਿੰਨੇ ਬੱਚੇ ਇਹਨਾਂ ਦੇ ਵਿਆਹੇ ਕਿ ਕੁਆੜੇ ਸੀ ਹਾਂਜੀ ਇੱਕ ਵੈ ਇੱਕ ਕੁਆਰਾ ਵਨ ਦੋ ਕੁੜੀਆਂ ਵੈ ਜਾਂਦੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਤੁਸੀਂ ਹੋਇਆ ਮੰਗ ਮੰਗਨੇ ਆ ਇਹ ਮਿਹਦੇ ਪ੍ਰਾਣੀ ਇਹ ਲਾਸ਼ ਨਦੀ ਜਾਵੇ ਹੋਈ ਬੁਣਾ ਘਾਟੇ ਕੱਢ ਗਰੀਬ ਹੋ ਜਾਣੇ ਮੜ ਦੁਖੜਾਂ ਨੂੰ ਕੋਈ ਸਰਕਾਰ ਆਪ ਜੀਰੇ ਕਿ ਭਾਈ ਦਾਦੋ ਕੀ ਨਾ ਠਾਡਾ ਤੇ ਇਹ ਜਿੰਨਾ ਡੈਥ ਹੋਇਆ ਠਾਡੇ ਕੀ ਲੱਗਦੇ ਤੇ ਕੱਜ ਕਿੰਨੇ ਦਿਨ ਹੋ ਗਏ ਨੇ ਮੇਰਾ ਨਾਮ ਇਹਦਰਵਾ ਸੀ ਬਾਦ ਦਾ ਨਾਮ ਆ ਪਪੂ ਮਜੀਆ ਹੈ ਇਹ ਇਹ ਜਿਹੜੇ ਜਿੰਨਾਂ ਦੀ ਡੈਥ ਹੋਈ ਇਹ ਕੀ ਲੱਗਦੇ ਥਾਡੇ ਇਹ ਮੇਰਾ ਵੱਡਾ ਭਰਾ ਹੈ ਇੱਕ ਅੱਜ ਕਿੰਨੇ ਦਿਨ ਹੋ ਗਏ ਐਨਾਂ ਦੀ ਲਾਸ਼ ਨਹੀਂ ਲੱਭਣ ਦੀ ਤੇ 50 ਕਿੰਨੇ ਹੋ ਗਏ ਇਸ ਤਰ੍ਹਾਂ ਇਹ ਬਣਾ ਵਾਪਰੇ ਆਈ ਇਹ ਕੀ ਕਰਵਾਏ ਤਾਲ ਕੱਢਣ ਉਹ ਤੇ ਪਹਿਲੀ ਚ ਇਹ ਕਹਿੰਦੇ ਪਹਿਲੀ ਨਹੀਂ ਆ ਤਾਲ ਕੱਢਦੇ ਆਈ ਆਈ ਤਾਲ ਕੱਢਦੇ ਕੱਢਦੇ ਨੂੰ ਰੋਟੀ ਖਾ ਕੇ ਪੰਪੀ ਤੇ ਪਾਣੀ ਪੀਤਾ ਬਾਦ ਮੁਰਗੇ ਫਿੰਦਾ ਚਲੀਏ ਬਾਹਰ ਪਰੇ ਸਤੇਨ ਵੜਿਆ ਤੇ ਉਹਨੇ ਛੁੱਟੇ ਬਾਲਿਆਂ ਤੋਂ ਪੈਰਤਲ ਵੀ ਗਿਆ ਦਾ ਗੋਤੇ ਖਾਣੇ ਵੇ ਮੈਂ ਤੋੜਾ ਤੋੜਾ ਕਿਹਾ ਜਾਂ ਮੈਨੂੰ ਕਿਹੜੀ ਜਾਚੀ ਤਾਰੀ ਉਹ ਡੁੱਬ ਗਿਆ ਵੇਰ ਕਿੰਨੇ ਬੱਚੇ ਇਹਨਾਂ ਦੇ ਵਿਆਹੇ ਕਿ ਕੁਆੜੇ ਸੀ ਹਾਂਜੀ ਇੱਕ ਵੈ ਇੱਕ ਕੁਆਰਾ ਵਨ ਦੋ ਗੁੜੀਆਂ ਵੈਈਆਂ ਸੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਸੀ ਉਹ ਆ ਮੰਗ ਮੰਗਣਿਆ ਇਹ ਮਿਹੜੇ ਪਰ ਆਈ ਯੋ ਹੀ ਲਾਸ਼ ਨਦੀ ਜਾਵੇ ਉਹ ਮੁਨਾ ਘੱਟੇ ਕੱਢ ਗਰੀਬ ਹੋ ਜਾਣੇ ਮਰੇ ਜਿਹੜੇ ਆਨੂੰ ਕੋਈ ਸਰਕਾਰ ਭਾਈ ਦਾਦੂ ਕੀ ਨਾਂ ਟੱਡਾ ਤੇ ਇਹ ਜਿੰਨਾ ਦੀ ਡੈਥ ਹੋਈ ਹੈ ਤੁਹਾਡੇ ਕੀ ਲੱਗਦੇ ਹੈ ਤੇ ਕੱਜ ਕਿੰਨੇ ਦਿਨ ਹੋ ਗਏ ਨੇ ਮੇਰਾ ਨਾਮ ਅਨੰਦਰ ਮਸੀਹ ਬਾਪ ਦਾ ਨਾਮ ਪਪੂ ਮਸੀਹ ਹੈ ਇਹ ਇਹ ਜਿਹੜੇ ਜਿੰਨਾ ਦੀ ਡੈਥ ਹੋਈ ਹੈ ਕੀ ਲੱਗਦੇ ਤੁਹਾਡੇ ਇਹ ਮੇਰਾ ਵੱਡਾ ਭਰਾ ਹੈ ਕਿ ਅੱਜ ਕਿੰਨੇ ਦਿਨ ਹੋ ਗਏ ਇਹਨਾਂ ਦੀ ਲਾਸ਼ ਨਹੀਂ ਲੱਭਣ ਦੀ ਤੇ 50 ਘੰਟੇ ਹੋ ਗਏ ਆ ਜੀ ਕਿਸ ਤਰ੍ਹਾਂ ਇਹ ਬਣਾ ਵਾਪਰੇ ਆਏ ਯਹੀ ਕਰੋ ਆਏ ਤਾਲ ਕੱਢਣ ਉਥੇ ਪੈਰੀ ਚ ਇਹ ਕਹਿੰਦੇ ਪੈਰੀ ਮੇਰੀ ਨਹੀਂ ਹਾਂ ਤਾਲ ਕੱਢਦੇ ਆਈ ਤਾਲ ਕੱਢਦੇ ਕੱਢਦੇ ਨੂੰ ਰੋਟੀ ਖਾ ਕੇ ਪੰਪੀ ਤੇ ਪਾਣੀ ਪੀਤਾ ਬਾਦ ਮੁਰਕੇ ਕਹਿੰਦਾ ਚੱਲੀਏ ਪਾਰ ਪਰੇ ਛੱਟੇ ਨੇ ਬਲਿਆਂ ਤੇ ਬਲੇ ਛੱਟੇ ਬਲਿਆਂ ਤੋਂ ਪੈਰਦਲ ਵੀ ਜਾਂਦਾ ਗੋਤੇ ਖਾਣੇ ਵੇ ਮੈਂ ਥੋੜਾ ਥੋੜਾ ਕਿਹਾ ਜੰ ਮੈਨੂੰ ਕਿਹੜੀ ਜਾਚੀ ਤਾਰੀ ਦੀ ਉਹ ਡੁੱਬ ਗਿਆ ਵੇਰ ਨੇ ਬੱਚੇ ਇਹਨਾਂ ਦੇ ਵਿਆਹ ਇੱਕ ਕੁਆੜੇ ਹੀ ਹੈ ਹਾਂਜੀ ਇੱਕ ਵੈਹ ਇੱਕ ਕੁਆੜਾ ਵਾਂ ਦੋ ਗੁੜੀਆਂ ਵੈਹੀਆਂ ਹੋਈਆਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਸੀ ਹੋਇਆ ਮੰਗ ਮੰਗਨੇ ਆ ਇਹ ਮਿਹਦੇ ਪਰ ਆਈ ਯਹੀ লাশ ਨਦੀ ਵਾਲੇ ਉਹ ਮਨਾ ਘਾਡੇ ਕੱਢ ਗਰੀਬ ਹੋ ਜਾਣੇ ਮਰ ਫੜੇ ਆਉਂਦੇ ਉਹ ਸਰਕਾਰ ਦਾਦੂ ਕੀ ਨਾ ਟਾਡਾ ਤੇ ਇਹ ਜਿੰਨਾ ਦੀ ਡੈਥ ਹੋਈ ਹੈ ਤੁਹਾਡੇ ਕੀ ਲੱਗਦੇ ਹੈ ਤੇ ਅੱਜ ਕਿੰਨੇ ਦਿਨ ਹੋ ਗਏ ਨੇ ਮੇਰਾ ਨਾਮ ਅਮਿੰਦਰ ਵਾਸੀ ਹਾਂ ਬਾਦ ਦਾ ਨਾਮ ਪੱਪੂ ਮਸੀਹ ਹੈ ਇਹ ਇਹ ਜਿਹੜੇ ਜਿੰਨਾ ਦੀ ਡੈਥ ਹੋਈ ਹੈ ਕੀ ਲੱਗਦੇ ਤੁਹਾਡੇ ਇਹ ਮੇਰਾ ਵੱਡਾ ਭਰਾ ਹੈ ਤੇ ਅੱਜ ਕਿੰਨੇ ਦਿਨ ਹੋ ਗਏ ਹੈ ਇਹਨਾਂ ਦੀ ਲਾਸ਼ ਨਹੀਂ ਲੱਭਣ ਦੀ ਇਹ 50 ਘੰਟੇ ਹੋ ਗਏ ਆਈ ਇਸ ਤਰ੍ਹਾਂ ਇਹ ਬਣਾ ਵਾਪਰੇ ਆਈ ਇਹ ਕਰਵਾਏ ਤਾਂ ਹਲ ਕੱਢਣ ਉਹ ਤੇ ਪੈਰੀ ਚ ਇਹ ਕਹਿੰਦਾ ਪੈਰੀ ਨਹੀਂ ਤਾਲ ਕੱਢਦੇ ਆਈ ਆਈ ਤਾਲ ਕੱਢਦੇ ਕਰਦੇ ਨੂੰ ਰੋਟੀ ਖਾ ਕੇ ਬੰਬੀ ਤੇ ਪਾਣੀ ਪੀਤਾ ਬਸ ਮੁੜ ਕੇ ਕਹਿੰਦਾ ਆਹ ਚਲੀਏ ਪਾਰ ਪਰੇ ਛੱਟੇ ਨੇ ਬਲਿਆਂ ਤੇ ਬਲੇ ਛੱਟੇ ਬਲਿਆਂ ਤੋਂ ਪਾਰ ਤਲ ਵੀ ਗਿਆ ਦਾ ਗੋਤੇ ਖਾਣੇ ਮੈਂ ਧੋੜਾ ਧੋੜਾ ਕਿਹਾ ਜਾਂ ਮੈਨੂੰ ਕਿਹੜੀ ਜਾਚੀ ਤਾਰੀ ਦੀ ਉਹ ਡੁੱਬ ਗਿਆ ਮੇਰਾ ਕਿੰਨੇ ਬੱਚੇ ਇਹਨਾਂ ਦੇ ਵਿਆਹੇ ਕਿ ਕੁਆੜੇ ਸੀ ਹਾਂਜੀ ਇੱਕ ਵਿਆਹ ਇੱਕ ਕੁਆਰਾ ਵਾ ਦੋ ਗੁੜੀਆਂ ਵੈਈਆਂ ਹੋਈਆਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਸੀ ਹੋਇਆ ਮੰਗ ਮੰਗਣਿਆ ਇਹ ਮਿਹਦੇ ਭਰਾ ਹੀ ਲਾਸ਼ ਲੰਬੀ ਆਵੇ ਹੋਰ ਮੁੰਨਾ ਘੱਟੇ ਕੱਢ ਗਰੀਬ ਹੋ ਜਾਣੇ ਮੜ ਦੁਖੜਾਂ ਨੂੰ ਕੋਈ ਸਰਕਾਰ ਇਹ ਵੀ ਨਾ ਵੀ ਦੇ ਪਈ ਦਾਦੂ ਕੀ ਨਾਂ ਟਾਡਾ ਤੇ ਇਹ ਜਿੰਨਾ ਡੈਥ ਹੋਇਆ ਤੁਹਾਡੇ ਕੀ ਲੱਗਦੇ ਇਹ ਤੇ ਕੱਜ ਕਿੰਨੇ ਦਿਨ ਹੋ ਗਏ ਨੇ ਮੇਰਾ ਨਾਮ ਅਮਿੰਦਰ ਵੈਸੀ ਹੈ ਬਾਬੇ ਦਾ ਨਾਮ ਪਪੂ ਮਜੀਆ ਹੈ ਇਹ ਇਹ ਜਿਹੜੇ ਜਿੰਨਾਂ ਦੀ ਡੈਥ ਹੋਈ ਇਹ ਕੀ ਲੱਗਦੇ ਥਾਡੇ ਇਹ ਮੇਰਾ ਵੱਡਾ ਭਰਾ ਹੈ ਅੱਜ ਕਿੰਨੇ ਦਿਨ ਹੋ ਗਏ ਐਨਾਂ ਦੀ ਲਾਸ਼ ਨਹੀਂ ਲੱਭਣ ਦੀ ਇਹ 50 ਘੰਟੇ ਹੋ ਗਏ ਆਈ ਇਸ ਤਰ੍ਹਾਂ ਇਹ ਬਣਾ ਵਾਪਰੇ ਆਈ ਇਹ ਹੀ ਕਰਵਾਏ ਤਾਂ ਹਾਲ ਕੱਢਣੋਂ ਉਥੇ ਪੈਰੀ ਚ ਇਹ ਕਹਿੰਦੇ ਪੈਰੀ ਨਹੀਂ ਆਹ ਤਾਲ ਕੱਢਦੇ ਆਈ ਆਈ ਤਾਲ ਕੱਢਦੇ ਕਰਦੇ ਨੂੰ ਮੋਟੀ ਖਾ ਕੇ ਬੰਬੀ ਤੇ ਪਾਣੀ ਪੀਤਾ ਬਸ ਮੁਰਗੇ ਕਹਿੰਦਾ ਆ ਚਲੀਏ ਪਾਰ ਪਰੇ ਸੱਟੇ ਨੇ ਬੜਿਆਂ ਤੇ ਬਲੇ ਛੁਟੇ ਬਲੇ ਤੋਂ ਪੈਰਤਲੋਂ ਜ਼ਿਆਦਾ ਗੋਤੇ ਖਾਣੇ ਮੈਂ ਧੋੜਾ ਧੋੜਾ ਕਿਹਾ ਜਾਂ ਮੈਨੂੰ ਕਿਹੜੀ ਜਾਂਚੀ ਤਾਰੀ ਦੀ ਉਡੋ ਬਗਿਆ ਵੇਰ ਕਿੰਨੇ ਬੱਚੇ ਇਹਨਾਂ ਦੇ ਵਿਆਹੇ ਕਿ ਕੁਆੜੇ ਸੀ ਹਾਂਜੀ ਇੱਕ ਵੈ ਇੱਕ ਕੁਆਰਾ ਵਨ ਦੋ ਗੁੜੀਆਂ ਵੈਈਆਂ ਹੋਈਆਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਸੀ ਹੋਇਆ ਮੰਗ ਮੰਗਨੇ ਆ ਇਹ ਮਿਹਦੇ ਪਰ ਆਈ ਯਹੀ ਲਾਸ਼ ਨਦੀ ਆਵੇ ਉਹ ਮਨਾ ਘਟੇ ਕੱਢ ਗਰੀਬ ਹੋ ਜਾਣੇ ਮਰੇ ਸੁਣਿਆ ਨੁਕੂਬਾ ਸਰਕਾਰ ਦੇ ਭਾਈ ਦਾਦੂ ਕੀ ਨਾਂ ਟਾਡਾ ਤੇ ਇਹ ਜਿੰਨਾ ਦੀ ਡੈਥ ਹੋਈ ਹੈ ਟਾਡੇ ਕੀ ਲੱਗਦੇ ਹੈ ਤੇ ਕੱਜ ਕਿੰਨੇ ਦਿਨ ਹੋ ਗਏ ਨੇ ਮੇਰਾ ਨਾਮਿੰਦਰ ਵਾਸੀ ਹਾ ਬਹੁਤ ਦਾ ਨਾਮ ਪੱਪੂ ਮਝਿਆ ਹੈ ਇਹ ਇਹ ਜਿਹੜੇ ਜਿੰਨਾ ਦੀ ਡੈਥ ਹੋਈ ਹੈ ਕੀ ਲੱਗਦੇ ਟਾਡੇ ਇਹ ਮੇਰਾ ਬੰਦਾ ਭਰਾ ਹੈ ਕਿ ਅੱਜ ਕਿੰਨੇ ਦਿਨ ਹੋ ਗਏ ਇਹਨਾਂ ਦੀ ਲਾਸ਼ ਨਹੀਂ ਲੱਭਣ ਦੀ ਇਹ 50 ਕਿੰਨੇ ਹੋ ਗਏ ਕਿਸ ਤਰ੍ਹਾਂ ਇਹ ਬਣਾ ਵਾਪਰੇ ਆਏ ਇਹ ਇਹ ਕਰਵਾਏ ਤਾਂ ਹਲ ਕੱਢਣ ਉਥੇ ਪਹਿਲੀ ਚ ਇਹ ਕਹਿੰਦੇ ਪਹਿਲੀ ਨਹੀਂ ਆਹ ਥਾਲ ਕੱਢਦੇ ਆਈ ਆਈ ਥਾਲ ਕੱਢਦੇ ਕਰਦੇ ਨੂੰ ਰੋਟੀ ਖਾ ਕੇ ਪੰਪੀ ਤੇ ਪਾਣੀ ਪੀਤਾ ਬਾਅਦ ਮੁਰਗੇ ਕਹਿੰਦਾ ਚੱਲੀਏ ਪਹਾੜ ਪਰੇ ਛੇ ਨਵਲਿਆਂ ਤੇ ਬਲੇ ਛੇ ਬਲਿਆਂ ਤੋਂ ਪਹਾੜ ਤਲ ਵੀ ਜਾਂਦਾ ਗੋਤੇ ਖਾਣ ਆਵੇਂ ਮੈਂ ਧੋੜਾ ਧੋੜਾ ਕਹਾਂ ਜਾਂ ਮੈਨੂੰ ਕਿਹੜੀ ਜਾਚੀ ਤਾਰੀ ਦੀ ਵੱਡੋ ਬਗਿਆ ਮੈਂ ਇੰਨੇ ਬੱਚੇ ਇੰਨੇ ਵਿਆਹਿਕ ਕੁਆੜੇ ਹੀ ਹੈ ਹਾਂਜੀ ਇੱਕ ਵਹ ਇੱਕ ਕੁਆਰਾ ਵਾ ਦੋ ਗੁੜੀਆਂ ਵੈਹੀਆਂ ਹੋਈਆਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਤੁਸੀਂ ਹੋਇਆ ਮੰਗ ਮੰਗਣਾ ਇਹ ਮਿਹਦੇ ਪਰ ਆਈ ਇਹ লাশ ਇਹਨਾਂ ਨੂੰ ਲੱਭੀ ਜਾਵੇ ਹੋਈ ਮੁਨਾਖਾ ਦੇ ਕੱਢ ਗਰੀਬ ਹੋ ਜਾਣੇ ਮੜ ਦੁਕੜਾਂ ਨੂੰ ਕੋਈ ਸਰਕਾਰ ਤਾ ਤੁਹਾ ਕੀ ਨਾ ਢਾਡਾ ਤੇ ਇਹ ਜਿੰਨਾ ਦੀ ਡੈਥ ਹੋਈ ਹੈ ਤੁਹਾਡੇ ਕੀ ਲੱਗਦੇ ਹੈ ਤੇ ਕੱਜ ਕਿੰਨੇ ਦਿਨ ਹੋ ਗਏ ਨੇ ਮੇਰਾ ਨਾਮ ਹਿੰਦਰ ਮਸੀਹ ਬਾਪ ਦਾ ਨਾਮ ਪੱਪੂ ਮਸੀਹ ਹੈ ਇਹ ਇਹ ਜਿਹੜੇ ਜਿੰਨਾ ਦੀ ਡੈਥ ਹੋਈ ਹੈ ਕੀ ਲੱਗਦੇ ਤੁਹਾਡੇ ਇਹ ਮੇਰਾ ਵੱਡਾ ਭਰਾ ਹੈ ਤੇ ਕੱਜ ਕਿੰਨੇ ਦਿਨ ਹੋ ਗਏ ਹੈ ਇਹਨਾਂ ਦੀ ਲਾਸ਼ ਨਹੀਂ ਲੱਭਣ ਦੀ ਤੇ 50 ਘੰਟੇ ਹੋ ਗਏ ਆਈ ਤੇ ਕਿਸ ਤਰ੍ਹਾਂ ਇਹ ਬਣਾ ਵਾਪਰੇ ਆਈ ਇਹੇ ਕਰੂਗਾ ਇਹ ਤਾਂ ਹਾਲ ਕੱਢਣੋਂ ਉਥੇ ਪੈਰੀ ਚ ਇਹ ਕਹਿੰਦੇ ਪੈਰੀ ਨਹੀਂ ਦੀ ਤਾਲ ਕੱਢਦੇ ਆਈ ਆਈ ਤਾਲ ਕੱਢਦੇ ਕੱਢਦੇ ਨੂੰ